BJP ਆਗੂ ਫਤਿਹ ਜੰਗ ਸਿੰਘ ਬਾਜਵਾ ਦਾ ਬਹੁਤ ਵੱਡਾ ਦਾਅਵਾ ਸਾਹਮਣੇ ਆਇਆ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬੰਦੀ ਸਿੱਖਾਂ ਦੀ ਰਿਹਾਈ ਹੋ ਸਕਦੀ ਹੈ। ਫਤਿਹਜੰਗ ਸਿੰਘ ਬਾਜਵਾ ਭਾਜਪਾ ਦੇ ਸੀਨੀਅਰ ਆਗੂ ਨੇ, ਉਹਨਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ। ਕੇਂਦਰ ਸਰਕਾਰ ਨੇ ਇਸ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਫਤਿਹਜੰਗ ਬਾਜਵਾ ਕਹਿੰਦੇ ਨੇ ਕਿ ਆਉਣ ਵਾਲੇ ਦਿਨਾਂ 'ਚ ਫੈਸਲਾ ਹੋ ਸਕਦਾ ਹੈ। ਬੀਜੇਪੀ ਸਿੱਖਾਂ ਦੀ ਅਸਲ ਹਮਦਰਦ ਹੈ। ਬੀਜੇਪੀ ਨੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਵਾਈਆਂ ਤੇ ਨਾਲ ਹੀ ਉਹਨਾਂ ਕਿਹਾ ਕਿ ਗਿਆਨੀ ਰਘਬੀਰ ਸਿੰਘ ਨੂੰ ਹਟਾਉਣਾ ਬੇਹੱਦ ਗਲਤ ਹੈ ਅਤੇ ਇਸ ਦੇ ਨਾਲ ਅਕਾਲੀ ਦਲ ਪਤਨ ਦੇ ਵੱਲ ਵਧ ਰਿਹਾ ਹੈ। ਫਤਿਹਜੰਗ ਸਿੰਘ ਬਾਜਵਾ ਦੇ ਵੱਲੋਂ ਵੱਡਾ ਬਿਆਨ ਖਾਸ ਕਰ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਦਿੱਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਹੋ ਸਕਦੀ ਹੈ। ਫਤਿਹ ਸਿੰਘ ਫਤਿਹਜੰਗ ਸਿੰਘ ਬਾਜਵਾ ਬੀਜੇਪੀ ਦੇ ਵੱਡੇ ਆਗੂ ਨੇ, ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਕੇਂਦਰ ਸਰਕਾਰ ਇਸ ਤੇ ਕੰਮ ਕਰ ਰਹੀ ਹੈ, ਇਸ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਫੈਸਲਾ ਹੋ ਸਕਦਾ ਹੈ। ਉਹਨਾਂ ਇਹ ਵੀ ਕਿਹਾ ਕਿ ਬੀਜੇਪੀ ਸਿੱਖਾਂ ਦੀ ਅਸਲ ਹਮਦਰਦ ਹੈ। ਬੀਜੇਪੀ ਨੇ ਹੀ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਵਾਈਆਂ ਅਤੇ ਨਾਲ ਹੀ ਗਿਆਨੀ ਰਘਬੀਰ ਸਿੰਘ ਨੂੰ ਹਟਾਉਣ ਤੇ ਵੀ ਉਹਨਾਂ ਆਪਣੀ ਪ੍ਰਤੀਕਿਰਿਆ ਦਿੱਤੀ। ਉਹਨਾਂ ਕਿਹਾ ਕਿ ਗਿਆਨੀ ਰਘਬੀਰ ਸਿੰਘ ਨੂੰ ਹਟਾਉਣਾ ਬੇਹੱਦ ਗਲਤ ਹੈ ਅਤੇ ਇਸ ਦੇ ਨਾਲ ਅਕਾਲੀ ਦਲ ਪਤਨ ਦੇ ਵੱਲ ਵਧ ਰਿਹਾ ਹੈ। ਫਤਿਹਜੰਗ ਸਿੰਘ ਬਾਜਵਾ ਦਾ ਵੱਡਾ ਦਾਅਵਾ।
ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਸੇਵਾ ਮੁਕਤ ਕੀਤੇ ਜਾਣ ਤੋਂ ਬਾਅਦ ਸਿਆਸਤ ਲਗਾਤਾਰ ਗਰਮਾਈ ਹੋਈ ਹੈ। ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ, ਅਕਾਲੀ ਦਲ ਤੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ। ਖਾਸ ਕਰਕੇ ਸੁਖਬੀਰ ਸਿੰਘ ਬਾਦਲ ਬੇਸ਼ੱਕ ਅਸਤੀਫਾ ਦੇ ਚੁੱਕੇ ਨੇ, ਪਰ ਅੱਜ ਵੀ ਉਹਨਾਂ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਬੀਜੇਪੀ ਸਿਆਸਤ ਨੂੰ ਕਿਵੇਂ ਦੇਖਦੀ ਹੈ, ਕਿਉਂਕਿ ਬੀਜੇਪੀ ਨੂੰ ਵੀ ਇਸ ਸਵਾਲਾਂ ਦੇ ਘੇਰੇ ਦੇ ਵਿੱਚ ਲਿਆ ਜਾ ਰਿਹਾ। ਪੰਜਾਬ ਬੀਜੇਪੀ ਦੇ ਮੀਤ ਪ੍ਰਧਾਨ ਵਾਈਸ ਪ੍ਰੈਜ਼ੀਡੈਂਟ ਫਤਿਹਜੰਗ ਸਿੰਘ ਬਾਜਵਾ ਸਾਡੇ ਨਾਲ ਨੇ। ਬਾਜਵਾ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਫੈਸਲਾ ਹੋਇਆ? ਬੜੇ ਸਵਾਲ ਉੱਠ ਰਹੇ ਨੇ, ਪਰ ਐਸਜੀਪੀਸੀ ਕਹਿੰਦੀ ਹੈ ਕਿ ਅਸੀਂ ਬਿਲਕੁਲ ਸੰਵਿਧਾਨ ਦੇ ਮੁਤਾਬਕ, ਕਾਨੂੰਨਾਂ ਦੇ ਮੁਤਾਬਕ ਕੀਤਾ।
ਐਸਜੀਪੀਸੀ ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਹੱਥਕੰਡਾ ਬਣ ਕੇ ਰਹਿ ਗਈ ਹੈ। ਦੇਖੋ, ਜਿਸ ਤਰੀਕੇ ਨਾਲ ਸਾਡੇ ਛੇਵੇਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਮੀਰੀ ਪੀਰੀ ਦੀ ਸਥਾਪਿਤ ਕੀਤੀ ਹੋਈ ਗੱਦੀ ਹੈ ਅਕਾਲ ਤਖਤ ਸਾਹਿਬ ਦੀ, ਜੇ ਉਹਦਾ ਆਪਾਂ ਸਿੱਖਾਂ ਨੇ ਉਹਦਾ ਆਖਾ ਨਹੀਂ ਮੰਨਣਾ, ਤੇ ਜਿਹੜੇ ਆਪਣੇ ਆਪ ਨੂੰ ਸਿੱਖਾਂ ਦੇ ਪਾਰਟੀ ਕਹਿੰਦੀ ਹੈ, ਉਹਨਾਂ ਦੇ ਕਹਿੰਦੇ ਵੀ ਅਸੀਂ ਸਭ ਕੁਝ ਕਰਨ ਵਾਲੇ ਆ, ਉਹਨਾਂ ਨੇ ਗਿਆਨੀ ਰਘਬੀਰ ਸਿੰਘ ਜੀ ਦੀ ਜਿਸ ਤਰੀਕੇ ਨਾਲ ਉਹਨਾਂ ਨੂੰ ਗੱਦੀਆਂ ਲਾਹ ਕੇ ਘਾਣ ਕੀਤਾ। ਗਿਆਨੀ ਰਘਬੀਰ ਸਿੰਘ ਦਾ ਦੋਸ਼ ਕੀ ਸੀ?
ਸਿਰਫ ਇੱਕੋ ਗੱਲ ਕਹਿ ਰਹੇ ਸੀ ਵੀ ਸਾਰਾ ਅਕਾਲੀ ਦਲ ਇਕੱਠਾ ਹੋਵੋ, ਸਾਰੀ ਸੰਗਤ, ਸਿੱਖ ਸੰਗਤ ਇਕੱਠੇ ਹੋ ਕੇ ਇਕੱਠੇ ਹੋ ਕੇ ਸੱਤ ਮੈਂਬਰੀ ਕਮੇਟੀ ਬਣਾਈ ਵੀ ਤੁਸੀਂ ਅਕਾਲੀ ਦਲ ਦੀ ਮੈਂਬਰਸ਼ਿਪ ਇਕੱਠੇ ਹੋ ਕੇ ਕਰੋ। ਤੇ ਕੀ ਇਹ ਗੁਨਾਹ ਸੀਗਾ? ਕਿਉਂਕਿ ਬਾਦਲੀਆਂ ਨੂੰ ਇਹ ਚੀਜ਼ ਚੰਗੀ ਨਹੀਂ ਲੱਗਦੀ। ਬਾਦਲ ਤਾਂ ਇਹ ਚਾਹੁੰਦੇ ਨੇ ਵੀ ਜੋ ਅਸੀਂ ਕਹੀਏ, ਜਿਸ ਤਰੀਕੇ ਨਾਲ ਇਹਨਾਂ ਨੇ ਪਹਿਲੇ ਐਸਜੀਪੀਸੀ ਨੂੰ ਲੁੱਟਿਆ, ਜਿਸ ਤਰੀਕੇ ਨਾਲ ਇਹਨਾਂ ਨੇ ਪੰਜਾਬ ਦਾ ਜੋ ਘਾਣ ਕੀਤਾ, ਤੇ ਇਹ ਕੋਈ ਵੱਡੀ ਗੱਲ ਨਹੀਂ ਸੀ। ਗਿਆਨੀ ਰਘਬੀਰ ਸਿੰਘ ਜਾਂ ਗਿਆਨੀ ਹਰਪ੍ਰੀਤ ਸਿੰਘ ਜਾਂ ਗਿਆਨੀ ਜਿਹੜੇ ਨਾਲ
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਮਾਮਲੇ 'ਚ ਤਾਂ ਚਲੋ ਉਹ ਕਹਿੰਦੇ ਕਿ ਇਲਜ਼ਾਮ ਲੱਗੇ ਨੇ ਜੀ, ਉਹਦੀ ਪੜਤਾਲ ਕੀਤੀ ਗਈ, ਉਹਦੇ ਮੁਤਾਬਕ ਹੋ ਗਿਆ। ਪਰ ਇਹ ਦੂਜੇ ਦੋ ਜਥੇਦਾਰਾਂ ਤੇ ਜਿਹੜੀ ਕਾਰਵਾਈ ਹੋਈ ਆ, ਜਥੇਦਾਰ ਸੁਲਤਾਨ ਸਿੰਘ ਔਰ ਜਥੇਦਾਰ ਰਘਬੀਰ ਸਿੰਘ ਹੋਰੀ, ਤਾਂ ਇਹ ਕੀ ਲੱਗਦਾ ਫਿਰ ਤੁਹਾਨੂੰ ਕਿ ਦੋ ਤਰੀਕ ਤੋਂ ਬਾਅਦ ਹੀ ਇਹ ਪੂਰੇ ਹਾਲਾਤ ਪੈਦਾ ਹੋਏ?
ਦੇਖੋ, ਮੈਂ ਸਮਝਦਾ ਵੀ ਇਹ ਇੱਕ ਸਾਈਨ ਹੁੰਦਾ ਜਦੋਂ ਕਿਸੇ ਪਾਰਟੀ ਦਾ ਅੰਤ ਹੋਣਾ ਹੋਏ ਨਾ, ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਅੰਤ ਵੱਲ ਨੂੰ, ਪੱਤਨ ਵੱਲ ਨੂੰ ਚੱਲ ਪਈ ਹੈ। ਜਦੋਂ ਆਪਣੀ ਇਹ ਸਿਰਮੌਰ ਗੱਦੀ ਦੇ ਸਾਡੇ ਜਿਹੜੇ ਜਿਨ੍ਹਾਂ ਨੂੰ ਅਸੀਂ ਹੈੱਡ ਗ੍ਰੰਥੀ ਨੂੰ ਮੰਨਦੇ ਆ, ਉਹਨਾਂ ਦੀ ਗੱਲ ਨੂੰ ਉਹਨਾਂ ਨੂੰ ਲਾਹ ਕੇ ਗੱਦੀ ਤੋਂ ਇਸ ਬੰਨੇ ਪਰੇ ਕੀਤਾ ਜਾਏ, ਤੇ ਸਾਰੇ ਦੇਸ਼ ਨਹੀਂ ਸਾਰੀ ਦੁਨੀਆ ਦੇ ਵਿੱਚ ਇਹ ਸਿੱਖ ਸੰਗਤ 'ਚ ਬੜਾ ਵੱਡਾ ਰੋਸ ਹੈ ਔਰ ਅਸੀਂ ਕੰਡੈਮ ਕਰਦੇ ਹਾਂ ਇਸ ਕਿਸਮ ਦੀ।
ਪਰ ਇਹ ਤਾਂ ਸ਼ੰਕੇ ਤੁਹਾਡੇ ਤੇ ਖੜੇ ਕੀਤੇ ਜਾ ਰਹੇ ਜੀ ਨਾਲ ਕਿ ਇਹ ਪੂਰੇ ਘਟਨਾਕ੍ਰਮ ਦੇ ਪਿੱਛੇ ਕਿਤੇ ਨਾ ਕਿਤੇ ਬੀਜੇਪੀ ਹੈ, ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਦੇ ਪਿੱਛੇ ਵੀ ਬੀਜੇਪੀ ਹੈ। ਤੁਹਾਡੇ ਲੀਡਰਾਂ ਤੇ ਵੱਡੇ ਖਦਸ਼ੇ ਅਕਾਲੀ ਦਲ ਜਤਾ ਰਹੇ ਆ,
ਨਹੀਂ, ਖਦਸ਼ੇ ਜੋ ਮਰਜ਼ੀ ਕੋਈ ਜਤਾਈ ਜਾਏ।
ਕਿਉਂਕਿ ਕਹਿੰਦੇ ਕਿ ਤੁਸੀਂ ਬੀਜੇਪੀ ਕਹਿੰਦੇ ਸਿੱਖ ਵਿਰੋਧੀ ਹੈ।
ਮੇਰੀ ਮੇਰੀ ਗੱਲ ਸੁਣੋ, ਮੇਰੀ ਮੇਰੀ ਇੱਕ ਗੱਲ ਸੁਣੋ, ਚੁਰਾਸੀ ਦੇ ਦਿੱਲੀ ਦੰਗਿਆਂ ਦਾ ਇਨਸਾਫ ਕਿਹਨੇ ਦਵਾਇਆ? ਨਰਿੰਦਰ ਭਾਈ ਮੋਦੀ ਜੀ ਨੇ। ਜਦੋਂ ਦੋ ਹਜ਼ਾਰ ਚੌਦਾਂ ਸਰਕਾਰ ਬਣਨ ਤੋਂ ਉਹਨਾਂ ਨੇ ਪਹਿਲੇ ਸਿੱਖ ਸੰਗਤ ਨੂੰ ਇਹ ਗੱਲ ਕਹੀ ਸੀ ਵੀ ਸਾਡੀ ਸਰਕਾਰ ਬਣਦਿਆਂ ਅਸੀਂ ਉਹਨਾਂ ਬੰਦਿਆਂ ਨੂੰ, ਉਹਨਾਂ ਲੀਡਰਾਂ ਨੂੰ ਸਜ਼ਾਵਾਂ ਦਿਵਾਵਾਂਗੇ। ਅਜੇ ਤੇ ਸੱਜਣ ਕੁਮਾਰ ਦੀ ਹੋਈ ਹੈ, ਅਜੇ ਜਗਦੀਸ਼ ਟੈਟਲਰ ਨੂੰ ਹੋਣਾ, ਅਜੇ ਕਮਲਨਾਥ ਨੂੰ ਹੋਣਾ। ਇਹ ਸਾਰੇ ਜਿਹੜੇ ਵੱਡੇ ਲੀਡਰ ਜਿਨ੍ਹਾਂ ਨੇ ਸਿੱਖ ਭਾਈਚਾਰੇ ਦਾ ਐਡਾ ਵੱਡਾ ਘਾਣ ਕੀਤਾ, ਜੈਨੋਸਾਈਡ ਕੀਤਾ ਦਿੱਲੀ ਦੇ ਵਿੱਚ, ਅੱਜ ਉਹ ਲੋਕਾਂ ਸਾਹਮਣੇ ਐਗਜ਼ਾਮਪਲ ਹੋਊਗੀ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹ ਵੇਖੋਗੇ ਬੰਦੀ ਸਿੰਘਾਂ ਨੂੰ ਵੀ ਇਹਨਾਂ ਨੂੰ ਇਹਨਾਂ ਦੀ ਇਹਨਾਂ ਨੂੰ ਛੱਡਣ ਦੇ ਲਈ ਭਾਰਤੀ ਜਨਤਾ ਪਾਰਟੀ ਬਹੁਤ ਵੱਡੇ ਉਪਰਾਲੇ ਕਰ ਰਹੀ ਹੈ। ਅਸੀਂ ਸਮਝਦੇ ਹਾਂ ਵੀ ਜਿਹੜੇ ਬੰਦੇ ਜਿਹੜੇ ਲੋਕਾਂ ਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ, ਉਹਨਾਂ ਨੂੰ ਛੱਡਣਾ ਸਾਡਾ ਇਖਲਾਕੀ ਫਰਜ਼ ਬਣਦਾ ਹੈ। ਜਿਹੜਾ ਸਿੱਖ ਸੰਗਤ ਦੀ, ਸਿੱਖਾਂ ਲਈ ਜਿੰਨਾ ਕੰਮ ਭਾਰਤੀ ਜਨਤਾ ਪਾਰਟੀ ਨੇ ਹਿੰਦੁਸਤਾਨ ਵਿੱਚ ਕੀਤਾ ਹੈ, ਚਾਹੇ ਉਹ ਕਰਤਾਰਪੁਰ ਸਾਹਿਬ ਦਾ ਲਾਂਘਾ ਸੀ, ਚਾਹੇ ਉਹ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਮਨਾਇਆ, ਚਾਹੇ ਉਹ ਛੋਟੇ ਸਾਹਿਬਜ਼ਾਦਿਆਂ ਦੇ ਬਾਲ ਦਿਵਸ ਮਨਾਇਆ ਸੀ, ਚਾਹੇ ਉਹਨਾਂ ਨੇ ਹਰਮੰਦਰ ਸਾਹਿਬ ਦਾ ਜੀਐਸਟੀ ਮਾਫ ਕੀਤਾ ਸੀ, ਚਾਹੇ ਉਹਨਾਂ ਨੇ ਹੁਣ ਰੋਪਵੇ ਜਿਹੜਾ ਪੱਚੀ ਸੌ ਕਰੋੜ ਰੁਪਏ ਦਾ ਉਹ ਮਨਜ਼ੂਰ ਕੀਤਾ ਹੇਮਕੁੰਟ ਸਾਹਿਬ ਦਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਭਾਰਤੀ ਜਨਤਾ ਪਾਰਟੀ ਨੇ ਨਰਿੰਦਰ ਭਾਈ ਮੋਦੀ ਜੀ ਦੀ ਰਹਿਨੁਮਾਈ ਦੇ ਹੇਠ, ਕਿਉਂਕਿ ਮੋਦੀ ਜੀ ਦਾ ਸਿੱਖਾਂ ਲਈ ਔਰ ਖਾਸ ਕਰਕੇ ਪੰਜਾਬ ਲਈ ਬਹੁਤ ਵੱਡਾ ਉਹਨਾਂ ਦੇ ਮਨ ਦੇ ਵਿੱਚ ਹੈ।
ਇੱਕ ਬਾਜਵਾ ਸਾਹਿਬ, ਜਿਹੜਾ ਤੁਸੀਂ ਪਹਿਲਾਂ ਜ਼ਿਕਰ ਕੀਤੀ, ਬੜਾ ਵੱਡਾ ਦਾਅਵਾ ਕਰ ਰਹੇ ਹੋ ਤੁਸੀਂ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤਾਂ ਇੱਕ ਲੰਬਾ ਮੋਰਚਾ ਲੱਗਿਆ ਹੋਇਆ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤਾਂ ਬੜੇ ਸ਼ੰਕੇ ਨੇ, ਬੰਦੀ ਸਿੰਘਾਂ ਦੀ ਰਿਹਾਈ ਦਾ ਵਿਰੋਧ ਕਿਤੇ ਨਾ ਕਿਤੇ ਰਵਨੀਤ ਬਿੱਟੂ ਕਰ ਵੀ ਚੁੱਕੇ ਨੇ, ਕੇਂਦਰੀ ਰਾਜ ਮੰਤਰੀ ਨੇ, ਪਰ ਤੁਸੀਂ ਵੱਡਾ ਦਾਅਵਾ ਕਰ ਰਹੇ ਹੋ। ਇਹ ਸਿਰਫ ਬਿਆਨ ਹੈ ਕਿ ਇਹਦੇ ਪਿੱਛੇ ਸੱਚਾਈ ਵੀ ਹੈ ਕਿ ਬੰਦੀ ਸਿੰਘਾਂ ਨੂੰ ਰਿਹਾ ਕਰਨ ਤੇ ਤੁਸੀਂ ਸੋਚ ਵਿਚਾਰ ਬੀਜੇਪੀ ਨੇ ਸ਼ੁਰੂ ਕਰਤਾ?
ਭਾਰਤੀ ਜਨਤਾ ਪਾਰਟੀ ਨੇ ਇਨਸਾਫ, ਸਿੱਖਾਂ ਨੂੰ ਇਨਸਾਫ ਦੇਣ ਲਈ ਇੱਕ ਲੱਕ ਬੰਨਿਆ, ਇੱਕ ਮਨ ਬਣਾਇਆ, ਹਮੇਸ਼ਾ ਸੀ, ਰਹੇਗਾ ਔਰ ਕਰਕੇ ਵਿਖਾਵਾਂਗੇ। ਔਰ ਇਹ ਚੀਜ਼ ਨਿਰਾ ਇੱਕ ਬਿਆਨ ਨਹੀਂ, ਮੈਨੂੰ ਪਤਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ bandi singh ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਉਹਨਾਂ ਦੇ ਉੱਤੇ ਵੀ ਮੁਤਲਕ, ਉਹਨਾਂ ਨੂੰ ਛੱਡਣ ਦੇ ਮੁਤਲਕ ਇਹ ਸਾਰੇ ਜਿਹੜੇ ਨੇ ਨਿਰਣੇ ਲਏ ਜਾ ਰਹੇ ਨੇ। ਔਰ ਇਹ ਇਕੱਲਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਨਰਿੰਦਰ ਭਾਈ ਮੋਦੀ ਕਰ ਸਕਦੇ ਨੇ, ਇਹ ਹੋਰ ਕਿਸੇ ਬੰਦਿਆਂ ਦੇ ਇੰਨੀ ਜਾਨ ਹੈ ਨਹੀਂ, ਨਾ ਕਿ ਪਾਰਟੀ ਨੇ ਕੀਤੀ ਹੈ।
ਕੀ ਕੀ ਕੇਂਦਰੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣੀ ਇਸ ਤੇ ਕੰਮ ਕਰ ਰਹੇ ਨੇ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਬਿਲ ਮੇਰੀ ਗੱਲ ਸੁਣੋ।
ਯੈਸ ਹੋ ਗਈ ਹੈ।
ਪਾਰਟੀ ਕੀ ਕਰ ਰਹੀ ਕੀ ਨਹੀਂ, ਇਹ ਸਾਨੂੰ ਪੁੱਛ ਕੇ ਨਹੀਂ ਕਰ ਰਹੀ, ਪਰ ਸਾਨੂੰ ਇੰਨਾ ਪਤਾ ਹੈ ਵੀ ਇਹ ਕੰਮ ਹੋ ਰਿਹਾ ਹੈ। ਕਾਂਗਰਸ ਨੇ ਸਰਦਾਰ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਬਣੇ ਸੀ, ਉਹਨਾਂ ਨੇ ਇਹ ਨਾ ਤਾਂ ਸਿੱਖਾਂ ਨੂੰ ਚੁਰਾਸੀ ਦੇ ਦੰਗਿਆਂ ਦਾ ਇਨਸਾਫ ਦਵਾਇਆ, ਕਿਉਂਕਿ ਕਾਂਗਰਸ ਹੀ ਉਹਦੇ ਵਿੱਚ ਲਿਬੜੀ ਹੋਈ ਸੀ। ਕਾਂਗਰਸ ਨੇ ਤਾਂ ਹਮੇਸ਼ਾ ਸਿੱਖਾਂ ਦੀ ਘਾਣ ਕੀਤੀ ਕੀਤੀ ਹੈ, ਚਾਹੇ ਉਹ ਅਕਾਲ ਤਖਤ ਸਾਹਿਬ ਦੇ ਨੁਕਸਾਨ ਕੀਤਾ, ਚਾਹੇ ਚੁਰਾਸੀ ਦੇ ਦੰਗੇ ਹੋਏ, ਕਿਹੜਾ ਕੰਮ ਹੈ ਜਿਹੜਾ ਕਾਂਗਰਸ ਨੇ ਨਹੀਂ ਕੀਤਾ? ਔਰ ਭਾਰਤੀ ਜਨਤਾ ਪਾਰਟੀ ਇੱਕ ਵਾਹਦ ਪਾਰਟੀ ਹੈ ਜਿਨ੍ਹਾਂ ਨੇ ਹਮੇਸ਼ਾ ਸਿੱਖਾਂ ਦੇ ਲਈ ਹਾਂ ਦਾ ਨਾਰਾ ਮਾਰਿਆ ਔਰ ਸਿੱਖੀ ਦੇ ਨਾਲ ਖੜੇ ਨੇ। ਔਰ ਤੁਹਾਡੇ ਸਾਹਮਣੇ ਐਗਜ਼ਾਮਪਲਸ ਨੇ, ਮੈਂ ਕੋਈ ਇਹ ਨਹੀਂ ਵੀ ਮੈਂ ਆਪਣੇ ਕੋਲੋਂ ਮਨ ਘੜਤ ਗੱਲਾਂ ਕੋਈ ਦੱਸ ਰਿਹਾ, ਉਹ ਐਗਜ਼ਾਮਪਲਸ ਨੇ ਜਿਹੜੀਆਂ ਕਰਕੇ ਵਿਖਾਈਆਂ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ
ਤਾਂ ਫਤਿਹਜੰਗ ਸਿੰਘ ਬਾਜਵਾ ਦਾ ਵੱਡਾ ਦਾਅਵਾ ਨਿਊਜ਼ ਅਠਾਰਾਂ ਦੇ ਉੱਤੇ ਕਿ ਅਸੀਂ ਜੋ bandi sikh ਨੇ, ਕੇਂਦਰ ਸਰਕਾਰ ਉਹਨਾਂ ਦੀ ਰਿਹਾਈ ਦੇ ਲਈ ਕੰਮ ਸ਼ੁਰੂ ਕਰ ਚੁੱਕੀ ਹੈ। ਤਾਂ ਇਸ ਵੇਲੇ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਗਰੇਵਾਲ ਸਾਹਿਬ, ਨਿਊਜ਼ ਅਠਾਰਾਂ ਦੇ ਉੱਤੇ ਬੀਜੇਪੀ ਆਗੂ ਫਤਿਹਜੰਗ ਸਿੰਘ ਬਾਜਵਾ ਦਾ ਇਹ ਬਿਆਨ ਹੈ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਬੜੀ ਚੰਗੀ ਲੱਗੂਗੀ ਗੱਲ ਜੇ ਮੰਨ ਲਓ ਫਤਿਹਜੰਗ ਜੀ ਇਹ ਗੱਲ ਕਰਨ ਤੇ ਕੋਈ ਵੀ ਗੱਲ ਕਰੇ ਸਾਨੂੰ ਤਾਂ ਚੰਗੀ ਲੱਗੂਗੀ, ਕਿਉਂਕਿ ਵੈਸੇ ਤਾਂ ਗੱਲ ਜਿਹੜੀ ਰਿਹਾਈਆਂ ਦੀ ਸ਼ੁਰੂਆਤ ਤਾਂ ਕਹਿਣੀ ਮੈਨੂੰ ਲੱਗਦਾ ਲੋੜ ਨਹੀਂ ਇਹਨਾਂ ਨੂੰ, ਕਿਉਂਕਿ ਮੋਦੀ ਸਾਹਿਬ ਤਾਂ ਇੱਕ ਨੋਟੀਫਿਕੇਸ਼ਨ ਜਾਰੀ ਕਰ ਹੀ ਚੁੱਕੇ ਨੇ।
ਜੀ ਜੀ
ਤੋਂ ਅਸੀਂ ਤਾਂ ਉਸ ਦੀ ਉਡੀਕ ਹੀ ਕਰ ਰਹੇ ਹਾਂ। ਜਿਵੇਂ ਕਹਿੰਦੇ ਹੁੰਦੇ ਆ ਵੀ ਉਹ ਖੜੇ ਖੜੇ ਬਿਰਖ ਜਿਹੜੇ ਆ ਉਹ ਉਹ ਬੁੱਢੇ ਹੋ ਗਏ ਆ। ਸੋ ਅਸੀਂ ਤਾਂ ਜਿਹੜੇ ਇਹਨਾਂ ਦੇ ਸਾਡੇ ਪ੍ਰਧਾਨ ਮੰਤਰੀ ਦੇਸ਼ ਦੇ ਸਤਿਕਾਰਯੋਗ ਨੇ, ਉਹ ਤਾਂ ਬਹੁਤ ਦੇਰ ਪਹਿਲਾਂ ਹੀ, ਅੱਜ ਤੋਂ ਚਾਰ ਸਾਲ ਪਹਿਲਾਂ ਹੀ ਸੁਲਤਾਨਪੁਰ ਸਾਹਿਬ ਵਿਖੇ ਇੱਕ ਐਲਾਨ ਕਰਕੇ ਗਏ ਸੀ ਨੋਟੀਫਿਕੇਸ਼ਨ ਦਾ।
ਜੀ ਜੀ ਗਰੇਵਾਲ ਸਾਹਿਬ ਬਣੇ ਰਹੋ ਸਾਡੇ ਨਾਲ।
ਉਹ ਅਸੀਂ ਉਡੀਕ
ਸਾਡੇ ਨਾਲ ਫਰੀਦਕੋਟ ਤੋਂ ਸਾਂਸਦ ਸਰਬਜੀਤ ਸਿੰਘ ਖਾਲਸਾ ਵੀ ਮੌਜੂਦ ਨੇ, ਮੈਂ ਸਰਬਜੀਤ ਸਿੰਘ ਖਾਲਸਾ ਕੋਲ ਵੀ ਜਾਊਂਗਾ। ਗਰੇਵਾਲ ਸਾਹਿਬ, ਪਹਿਲਾਂ ਤੁਸੀਂ ਗੱਲ ਪੂਰੀ ਕਰ ਲਓ, ਜਦੋਂ ਤੁਸੀਂ ਕਹਿ ਰਹੇ ਸੀ ਕਿ ਪ੍ਰਧਾਨ ਮੰਤਰੀ ਮੋਦੀ ਜਿਹੜੇ ਨੇ ਉਹ ਕਰਤਾਰਪੁਰ ਸਾਹਿਬ ਲਾਂਘੇ ਵੇਲੇ ਕੀ ਬਿਆਨ ਦੇ ਕੇ ਗਏ ਸੀ, ਜਰਾ ਜਰਾ ਦੱਸੋ ਜੀ।
ਨਹੀਂ ਨਹੀਂ ਸੁਲਤਾਨਪੁਰ ਸਾਹਿਬ ਵਿਖੇ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਤੇ ਉਹਨਾਂ ਨੇ ਨੋਟੀਫਿਕੇਸ਼ਨ ਦਾ ਐਲਾਨ ਕਰਤਾ ਸੀ ਕਿ bandi singh ਰਿਹਾ ਹੋਣਗੇ, ਜਿਹੜੇ ਸਾਡੇ ਬਲਵੰਤ ਸਿੰਘ ਰਾਜੋਆਣਾ ਜੀ, ਉਹਨਾਂ ਦੀ ਫਾਂਸੀ ਦੀ ਮਾਫੀ ਹੋਏਗੀ।
ਜੀ ਜੀ ਜੀ
ਸੋ ਅਸੀਂ ਤਾਂ ਉਸੇ ਦੀ ਉਡੀਕ ਕਰ ਰਹੇ ਹਾਂ ਤੇ ਬਾਜਵਾ ਸਾਹਿਬ ਅੱਜ ਕਹਿ ਰਹੇ ਆ, ਸਾਨੂੰ ਚੰਗਾ ਲੱਗਿਆ ਕਿਉਂਕਿ ਹਰ ਸਿੱਖ ਦੇ ਮਨ ਦੇ ਅੰਦਰ ਇਹ ਗੱਲ ਹੈ, ਉਹਨਾਂ ਦੀ ਭਾਵਨਾ ਨਾਲ ਜੁੜੀ ਗੱਲ ਆ।
ਠੀਕ ਹੈ,
ਸੋ ਅਸੀਂ ਆਸ ਕਰਦੇ ਹਾਂ ਜੇ ਇਹ ਗੱਲ ਕਰ ਰਹੇ ਆ ਚੰਗੀ।
ਠੀਕ ਹੈ, ਠੀਕ ਹੈ, ਠੀਕ ਹੈ। ਮੈਂ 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 ਤੁਹਾਨੂੰ ਰੋਕ ਰਿਹਾ, ਤੁਸੀਂ ਬਣੇ ਰਹੋ ਸਾਡੇ ਨਾਲ। ਸਾਡੇ ਨਾਲ ਸਾਂਸਦ ਸਰਬਜੀਤ ਸਿੰਘ ਖਾਲਸਾ ਵੀ ਨੇ। ਖਾਲਸਾ ਸਾਹਿਬ, ਤੁਹਾਡਾ ਰਿਐਕਸ਼ਨ ਵੀ ਚਾਹੁੰਦੇ ਆ। ਬੀਜੇਪੀ ਦੇ ਵੱਡੇ ਆਗੂ ਨੇ ਫਤਿਹਜੰਗ ਸਿੰਘ ਬਾਜਵਾ, ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਵੀ ਨੇ ਬੀਜੇਪੀ ਦੇ। ਉਹਨਾਂ ਦਾ ਇਹ ਬਿਆਨ ਆਇਆ ਕਿ ਕੇਂਦਰ ਸਰਕਾਰ ਦੇ ਵੱਲੋਂ ਸ਼ੁਰੂਆਤ ਕਰ ਦਿੱਤੀ ਗਈ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇਗੀ, ਕੰਮ ਸ਼ੁਰੂ ਕਰ ਦਿੱਤਾ ਗਿਆ। ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਬਹੁਤ ਚੰਗੀ ਗੱਲ ਹੈ ਜੀ, ਸਾਰੇ ਹੀ ਛੱਡਣੇ ਚਾਹੀਦੇ ਹੈ।
ਜੀ
ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਨੂੰ ਵੀ, ਹਵਾਰਾ ਜੀ ਨੂੰ ਵੀ ਛੱਡਣਾ ਚਾਹੀਦਾ ਹੈ ਤੇ ਅੰਮ੍ਰਿਤਪਾਲ ਨੂੰ ਵੀ, ਸਾਰਿਆਂ ਨੂੰ ਹੀ ਛੱਡਣਾ ਚਾਹੀਦਾ ਹੈ ਜੀ।
ਜੀ
ਮਤਲਬ ਜਿੰਨੇ ਵੀ ਆਪਣੇ bandi singh ਹੈ, ਇੰਕਲੂਡਡ ਹਵਾਰਾ ਭਾਈ ਬਾਈ ਜੀ ਤੇ ਅੰਮ੍ਰਿਤਪਾਲ ਜੀ, ਇਹਨਾਂ ਨੂੰ ਵੀ ਸਾਰਿਆਂ ਨੂੰ ਹੀ ਛੱਡਣਾ ਚਾਹੀਦਾ ਹੈ ਜੀ।
ਜੀ।
ਬਹੁਤ ਬਹੁਤ ਖੁਸ਼ੀ ਦੀ ਗੱਲ ਹੈ।
ਤੁਹਾਨੂੰ ਲੱਗਦਾ ਹੈ ਕਿ ਜੋ ਇਹ ਫਤਿਹਜੰਗ ਸਿੰਘ ਬਾਜਵਾ ਦਾਅਵਾ ਕਰ ਰਹੇ ਨੇ, ਉਹ ਕਹਿੰਦੇ ਨੇ ਕਿ ਸਾਨੂੰ ਅੰਦਰਲੀ ਖਬਰ ਮਿਲਦੀ ਹੈ, ਕੇਂਦਰ ਸਰਕਾਰ ਇਸ ਤੇ ਕੰਮ ਕਰ ਰਹੀ ਹੈ, ਇਸ ਦੇ ਨਾਲ ਫਿਰ ਬੀਜੇਪੀ ਨੂੰ ਵੀ ਫਾਇਦਾ ਮਿਲ ਸਕਦਾ ਪੰਜਾਬ 'ਚ?
ਇਹ ਤਾਂ ਜੀ ਵੋਟਾਂ ਪੈਣ ਵੇਲੇ ਹੀ ਲੱਗੂਗਾ ਪਤਾ ਵੀ ਕਿੰਨਾ ਕੁ ਫਾਇਦਾ ਮਿਲਦਾ ਹੈ ਵੋਟਾਂ ਵੇਲੇ, ਪਰ ਇਹ ਗੱਲ ਬਹੁਤ ਮਤਲਬ ਖੁਸ਼ੀ ਦੀ ਗੱਲ ਹੈ ਜੀ ਬਈ ਸਾਡੇ ਸਿੰਘ ਜਿਹੜੇ ਬਹੁਤ ਤੀਹ ਤੀਹ ਸਾਲ ਹੋ ਗਏ ਜੀ ਅੰਦਰ ਸਜ਼ਾ ਪੂਰੀਆਂ ਹੋਈਆਂ ਨੂੰ, ਪੂਰੇ ਪੰਜਾਬ ਦੇ ਵਿੱਚੋਂ ਨਹੀਂ, ਜਿਹੜੇ ਦੇਸ਼ ਦੀਆਂ ਹੋਰ ਜੇਲ੍ਹਾਂ ਹੈ ਉਹਨਾਂ ਤੋਂ ਵੀ ਛੱਡਣੇ ਚਾਹੀਦੇ ਆ।
ਜੀ ਹੂੰ ਚਲੋ, ਤੁਸੀਂ ਸਵਾਗਤ ਕਰਦੇ ਹੋ ਜੇ ਅਜਿਹਾ ਕਰਦੀ ਹੈ ਬੀਜੇਪੀ।
ਹਾਂ, ਆਬਵੀਅਸ ਹੈ ਜੀ, ਸਵਾਗਤ ਹੈ।
ਤੇ ਜਿਸ ਢੰਗ ਦੇ ਨਾਲ ਕਈ ਵਾਰ ਬਿਆਨਬਾਜ਼ੀ ਹੋ ਜਾਂਦੀ ਹੈ, ਕਈ ਵਾਰ ਉਹ ਫੁੱਲਫਿਲ ਨਹੀਂ ਹੁੰਦੀ ਹੈ ਇਸ ਤਰ੍ਹਾਂ ਦੀਆਂ ਚੀਜ਼ਾਂ, ਉਸ ਨੂੰ ਲੈ ਕੇ ਕਿਸ ਤਰ੍ਹਾਂ ਕੀ ਕਹੋਗੇ?
ਦੇਖੋ ਜੀ, ਨਾਰਾਜ਼ਗੀ ਤਾਂ ਹੈਗੀ ਹੈ ਨਾ ਵੀ ਅੰਦਰ ਰੱਖੇ ਹੋਏ ਹੈ ਬਿਨਾਂ ਗੱਲ ਤੋਂ, ਸਜ਼ਾ ਪੂਰੀ ਹੋਣ ਦੇ ਬਾਵਜੂਦ ਵੀ।
ਹੂੰ ਜੀ ਹੂੰ
ਪਰ ਗੱਲ ਇਹ ਹੈ ਉਹਦੇ ਵਿੱਚ ਆਪਾਂ ਮਤਲਬ ਮਰਜ਼ੀ ਸਰਕਾਰ ਦੀ ਹੈ ਛੱਡਣੇ ਨਹੀਂ ਛੱਡਣੇ, ਜੇ ਛੱਡਦੀ ਹੈ ਤਾਂ ਬਹੁਤ ਚੰਗੀ ਗੱਲ ਹੈ।
ਜੀ ਠੀਕ ਹੈ, ਠੀਕ ਹੈ। ਬਹੁਤ ਧੰਨਵਾਦ ਸਰਬਜੀਤ ਸਿੰਘ ਖਾਲਸਾ ਸਾਡੇ ਨਾਲ ਜੁੜਨ ਦੇ ਲਈ। ਤਾਂ ਸਾਂਸਦ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਵੀ ਸਵਾਗਤ ਕੀਤਾ ਗਿਆ ਹੈ। ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਬਣੇ ਹੋਏ ਨੇ। ਗਰੇਵਾਲ ਸਾਹਿਬ, ਬਹੁਤ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਹੈ, ਚਾਹੇ ਉਹ ਕੌਮੀ ਇਨਸਾਫ ਮੋਰਚਾ ਦਾ ਹੋਵੇ, ਚਾਹੇ ਐਸਜੀਪੀਸੀ ਆਪਣੇ ਪੱਧਰ ਤੇ ਇਸ ਇਹਨਾਂ ਕੇਸਾਂ ਦੀ ਪੈਰਵੀ ਕਰਦੀ ਹੈ। ਜੇਕਰ ਤੁਹਾਡੇ ਕੋਲ ਜਾਣਕਾਰੀ ਹੋਵੇ ਕਿੰਨੇ ਕੁ ਹਾਲੇ ਵੀ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੰਘ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਤਾਂ ਪੈਰੋਲ ਮਿਲੀ ਵੀ ਹੈ, ਕੁਝ ਬਾਹਰ ਵੀ ਆਏ ਨੇ ਪਿਛਲੇ ਸਮੇਂ 'ਚ। ਜੀ
ਦੇਖੋ, ਪਹਿਲੀ ਗੱਲ ਤਾਂ ਰਾਣਾ ਜੀ ਮੈਂ ਬੇਨਤੀ ਕਰਦਾ ਕਿ ਹਾਲੇ ਬਹੁਤ ਅਗਾਊਂ ਗੱਲ ਹੈ ਕਿ ਇਹਦਾ ਸਵਾਗਤ ਕਰੀਏ। ਅਸੀਂ ਤਾਂ ਕਹਿ ਰਹੇ ਹਾਂ ਕਿ ਸਵਾਗਤ ਤਾਂ ਅਸੀਂ ਮੋਦੀ ਸਾਹਿਬ ਦੇ ਅੱਜ ਤੋਂ ਚਾਰ ਸਾਲ ਪਹਿਲਾਂ ਕੀਤੇ ਬਿਆਨ ਦਾ ਸਵਾਗਤ ਕੀਤਾ ਸੀ ਤੇ ਅਸੀਂ ਤਾਂ ਉਸੇ ਸਵਾਗਤ ਕੀਤੇ ਦਾ ਜਿਵੇਂ ਕਹਿੰਦੇ ਨੇ ਵੀ ਨਤੀਜਾ ਭਾਲ ਰਹੇ ਹਾਂ।
ਜੀ ਜੀ ਜੀ
ਸੋ ਇਹ ਬਿਆਨਬਾਜ਼ੀਆਂ ਤਾਂ ਇਸ ਤੋਂ ਪਹਿਲਾਂ ਬਿੱਟੂ ਜੀ ਨੇ ਬਹੁਤ ਸਾਰੀਆਂ ਬਿਆਨਬਾਜ਼ੀਆਂ ਕੀਤੀਆਂ, ਸੋ ਚੰਗੀ ਗੱਲ।
ਹੂੰ
ਕੋਈ ਚੰਗੀ ਗੱਲ ਕਰਨੀ ਮਾੜੀ ਨਹੀਂ ਹੈਗੀ, ਪਰ ਉਸ ਨੂੰ ਉਸ ਨੂੰ ਪੂਰਾ ਐਨ ਜਿਵੇਂ ਕਹਿੰਦੇ ਨਾ ਵੀ ਸਿਖਰ ਤੇ ਲੈ ਕੇ ਜਾਣਾ, ਉਹ ਵੱਡੀ ਜ਼ਰੂਰਤ ਆ ਅੱਜ ਦੇ ਸਮੇਂ ਦੇ ਅੰਦਰ।
ਜੀ,
ਦੇਖੋ, ਸਿੱਖ ਕਲੀਅਰ ਕੱਟ ਆ, ਸਿੱਖ ਭੀਖ ਨਹੀਂ ਮੰਗ ਰਿਹਾ।
ਜੀ
ਸਿੱਖ ਤਾਂ ਤੁਸੀਂ ਸਜ਼ਾ ਜਿਹੜੀ ਕੋਰਟ ਨੇ ਸਜ਼ਾ ਦਿੱਤੀ ਉਹ ਪੂਰੀ ਕਰ ਲਈ, ਉਹਨੂੰ ਛੱਡਣਾ ਚਾਹੀਦਾ।
ਜੀ।
ਹੁਣ ਜੇ ਜੇ ਰਾਮ ਰਹੀਮ ਸਲਾਰੀਆ ਜੇਲ੍ਹ ਚੋਂ ਰੋਜ਼ ਜਦੋਂ ਜੀ ਕਰਦਾ ਉਹਦਾ ਚੈੱਕ ਚਿੱਤ ਕਰਦਾ, ਉਹ ਬਸਤਾ ਚੱਕ ਕੇ ਬਾਹਰ ਆ ਜਾਂਦਾ।
ਜੀ।
ਇਹ ਇਹ ਵੀ ਉਹੀ ਕਾਨੂੰਨ ਆ ਤੇ ਸਿੱਖਾਂ ਵਾਸਤੇ ਵੀ ਕਾਨੂੰਨ ਆ। ਠੀਕ ਆ,
ਪਰ ਜਿਸ ਢੰਗ ਦੇ ਨਾਲ ਅਕਾਲੀ ਦਲ ਦੀ ਇਹ ਮੰਗ ਹੈ, ਗੁਰਚਰਨ ਸਿੰਘ ਗਰੇਵਾਲ ਜੀ, ਲੰਮੇ ਸਮੇਂ ਤੋਂ ਐਸਜੀਪੀਸੀ ਵੀ ਇਹ ਗੱਲ ਮੰਗ ਕਰਦੀ ਹੈ, ਪੰਜਾਬ ਦੇ ਬਹੁਤ ਸਾਰੇ ਲੋਕ ਵੀ ਇਹ ਮੰਗ ਕਰਦੇ ਨੇ ਕਿ ਕਾਨੂੰਨ ਮੁਤਾਬਕ ਜਦੋਂ ਸਜ਼ਾ ਪੂਰੀ ਹੋ ਚੁੱਕੀ ਹੈ ਤਾਂ ਫਿਰ ਰਿਹਾ ਕਰ ਦੇਣਾ ਚਾਹੀਦਾ, ਕਿਉਂਕਿ ਕਾਨੂੰਨ ਮੁਤਾਬਕ ਹੀ ਸਜ਼ਾ ਮਿਲੀ ਹੈ ਤੇ ਕਾਨੂੰਨ ਦੇ ਜੋ ਅੰਤਰਗਤ ਜਾਂ ਅਧਿਕਾਰ ਖੇਤਰ 'ਚ ਇਹ ਗੱਲ ਹੈਗੀ ਹੈ ਕਿ ਸਜ਼ਾ ਪੂਰੀ ਹੋ ਚੁੱਕੀ ਹੈ।
ਉਹਨਾਂ ਨੂੰ ਉਹਨਾਂ ਨੂੰ
ਪਰ ਇਸ ਨੂੰ ਜੇਕਰ ਵੋਟਾਂ ਦੀ ਰਾਜਨੀਤੀ ਦੇ ਨਾਲ ਜੋੜ ਕੇ ਦੇਖਿਆ ਜਾਵੇ ਤਾਂ ਕੀ ਅਸਰ ਮੰਨਦੇ ਹੋ ਇਸ ਦਾ, ਗੁਰਚਰਨ ਸਿੰਘ ਗਰੇਵਾਲ ਜੀ?
ਦੇਖੋ ਦੇਖੋ ਇਹ ਮਾੜੀ ਗੱਲ ਆ, ਇਹਨੂੰ ਵੋਟਾਂ ਦੀ ਰਾਜਨੀਤੀ ਨਾਲ ਜੋੜ ਦਿੱਤਾ ਗਿਆ, ਨਹੀਂ ਜੋੜਨਾ ਚਾਹੀਦਾ।
ਹੂੰ ਹੂੰ
ਵੋਟਾਂ ਦੀ ਰਾਜਨੀਤੀ ਨਾਲ ਇੱਕ ਵਿਅਕਤੀ ਦੀ ਜ਼ਿੰਦਗੀ ਨਾਲ ਤੁਸੀਂ ਇੱਕ ਖਿਲਵਾੜ ਕਰ ਰਹੇ ਹੋ।
ਜੀ।
ਤੁਸੀਂ ਹੁਣ ਦੇਖੋ ਕਿ ਜੱਗੀ ਜੌਹਲ ਜਿਹੜੇ ਇੰਗਲੈਂਡ ਤੋਂ ਸੀਗੇ, ਉੱਥੋਂ ਦੇ ਸਿਟੀਜ਼ਨ ਆ, ਉਹਨਾਂ ਨੂੰ ਸੱਤ ਸਾਲ ਜਿਹੜੀ ਆ ਨਜਾਇਜ਼ ਜੇਲ੍ਹ ਜੇਲ੍ਹ ਉਹਨਾਂ ਦੀ ਉਹਨਾਂ ਦੀ ਕਟਵਾ ਰਹੇ ਹੋ, ਤੇ ਹੁਣ ਅਦਾਲਤ ਨੇ ਉਹਨੂੰ ਬਰੀ ਕਰਤਾ, ਉਹਦਾ ਉਹਦਾ ਜਵਾਬ ਕੌਣ ਦੇਗਾ?
ਹੂੰ ਜੀ।
ਸੋ ਇਸ ਕਰਕੇ ਜਿਹੜੀ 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 ਗੱਲ ਕਾਨੂੰਨ ਨੇ ਉਹਨਾਂ ਨੂੰ ਬਰੀ ਕਰ ਦਿੱਤਾ ਵਾ, ਉਹਨਾਂ ਨੂੰ ਛੱਡ ਦੇਣਾ ਚਾਹੀਦਾ, ਉਹ ਤੇ ਵੋਟ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਹੂੰ
ਜਿਹੜੀ ਗੱਲ ਅਕਾਲੀ ਦਲ ਕਰਦਾ ਜਾਂ ਸ਼੍ਰੋਮਣੀ ਕਮੇਟੀ ਕਰਦੀ ਆ, ਅਸੀਂ ਨੁਮਾਇੰਦਾ ਜਮਾਤ ਆ ਸਿੱਖਾਂ ਦੀ, ਇਹ ਗੱਲ ਹਰ ਸਿੱਖ ਦੀ ਆ, ਨਾ ਕਿ ਇਕੱਲੇ ਅਕਾਲੀ ਦਲ ਦੀ ਆ ਜਾਂ ਸ਼੍ਰੋਮਣੀ ਕਮੇਟੀ ਦੀ ਆ।
ਜੀ
ਇਹ ਹਰ ਸਿੱਖ ਦੀ ਇੱਕ ਭਾਵਨਾ ਵਾ,
ਕਿਉਂਕਿ ਇਹ ਵੀ ਕਿਹਾ ਗਿਆ ਗਰੇਵਾਲ ਸਾਹਿਬ, ਜਦੋਂ ਲੋਕ ਸਭਾ ਚੋਣਾਂ ਸੀ ਕਿ ਅਕਾਲੀ ਦਲ ਨੇ ਇਹ ਮੰਗ ਰੱਖੀ ਸੀ ਬੀਜੇਪੀ ਅੱਗੇ ਕਿ ਇਹ ਸਮਝੌਤਾ ਤਾਂ ਹੋਏਗਾ ਜੇਕਰ ਸਾਡੀ ਇਹ ਮੰਗ ਮੰਨੀ ਜਾਵੇ।
ਭਾਵਨਾਵਾਂ ਦਾ ਕਦਰ ਕਰਨਾ ਚਾਹੀਦਾ।
ਇਸ ਦੇ ਵਿੱਚ ਸੱਚਾਈ ਕੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਤੇ?
ਦੇਖੋ, ਬਿਲਕੁਲ ਸਹੀ ਗੱਲ ਹੈ, ਮੈਂ ਤਾਂ ਕਹੀ ਜਾਣਾ ਕਿ ਜਦੋਂ ਨੁਮਾਇੰਦਗੀ ਕਰਦਾ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੁਮਾਇੰਦਗੀ ਕਰਦੀ ਹੈ ਸਿੱਖਾਂ ਦੀ, ਤੇ ਸਿੱਖਾਂ ਦੇ ਮਸਲਿਆਂ ਦੀ ਹੱਲ ਵਾਸਤੇ, ਸਿੱਖਾਂ ਦੇ ਮਸਲਿਆਂ ਨੂੰ ਚੁੱਕਣ ਵਾਸਤੇ ਜ਼ਿੰਮੇਵਾਰੀ ਵੀ ਉਹਨਾਂ ਦੀ ਪਹਿਲ ਆ।
ਹੂੰ ਜੀ।
ਸੋ ਇਸ ਕਰਕੇ ਅਸੀਂ ਇਹਨੂੰ ਵੋਟ ਰਾਜਨੀਤੀ ਨਾਲ ਨਹੀਂ ਜੋੜਨਾ ਚਾਹੁੰਦੇ।
ਹੂੰ
ਅਸੀਂ ਚਾਹੁੰਦੇ ਹਾਂ ਕਿ ਜਿਹੜਾ ਹੱਕ ਬਣਦਾ ਸਿੱਖਾਂ ਦਾ, ਉਹ ਹੱਕ ਦਿੱਤਾ ਜਾਵੇ, ਇਸ ਨੂੰ ਕੋਈ ਮੁਆਵਜ਼ੇ ਦੇ ਵਾਸਤੇ ਨਾ ਵਰਤਿਆ ਜਾਵੇ।
ਜੀ। ਹੂੰ
ਅਸੀਂ ਸਵਾਗਤ ਕਰਾਂਗੇ, ਖੁੱਲੇ ਦਿਲ ਨਾਲ ਸਵਾਗਤ ਕਰਾਂਗੇ ਮੋਦੀ ਸਾਹਿਬ ਦੇ ਬਿਆਨ ਦਾ ਵੀ ਸਵਾਗਤ।
ਪਰ ਸ਼ਰਤ ਤਾਂ ਤੁਹਾਡੀ ਵੀ ਅਕਾਲੀ ਦਲ ਦੀ ਵੀ ਇਹੀ ਸੀ ਨਾ ਕਿ ਜੇ ਮੰਗ ਮੰਨ ਲਓ, ਜੇ ਹੁਣ ਮੰਗ ਮੰਨ ਹੋ ਜਾਂਦੀ ਹੈ ਫਿਰ ਸਮਝੌਤੇ ਵਾਲੀਆਂ ਗੱਲਾਂ ਵੀ ਤੁਰ ਪੈਂਦੀਆਂ ਨੇ ਬਹੁਤ ਵਾਰ।
ਨਹੀਂ, ਚਲੋ ਰਾਜਨੀਤੀ ਦੀਆਂ ਗੱਲਾਂ ਤਾਂ ਹਾਲੇ ਬੜੀ ਦੂਰ ਦੀ ਕੌਡੀ ਆ ਹਾਲੇ ਤਾਂ, ਪਰ ਮੈਂ ਇਹ ਗੱਲ ਕਰਦਾ, ਇਹ ਤਾਂ ਸਾਡਾ ਹੱਕ ਬਣਦਾ ਨਾ, ਸੰਵਿਧਾਨ ਇੱਕ ਹੱਕ ਦਿੰਦਾ ਹਰ ਨਾਗਰਿਕ ਨੂੰ, ਉਸ ਹੱਕ ਦੇ ਤੌਰ ਤੇ ਹੀ ਇਹ ਜਿਹੜਾ ਅਸੀਂ ਬੇਨਤੀ ਕਰਾਂਗੇ ਬਾਜਵਾ ਸਾਹਿਬ ਨੂੰ ਕਿ ਬਾਜਵਾ ਸਾਹਿਬ ਇਹ ਜਿਹੜੇ ਜਿਹੜੇ ਬਿਆਨ ਸੀਗੇ ਜਿਹਨਾਂ ਪ੍ਰਧਾਨ ਮੰਤਰੀ ਸਾਹਿਬ ਦੇ, ਉਹਨੂੰ ਫਲੀਭੂਤ ਕਰੋ ਤਾਂ ਕਿ ਪ੍ਰਧਾਨ ਮੰਤਰੀ ਸਾਹਿਬ ਦੀ ਸ਼ਾਖ ਵੀ ਜਿਹੜੀ ਆ ਉਹ ਜਿਹੜੀ ਆ ਬਣੀ ਰਹਿ ਸਕੇ।
ਜੀ ਜੀ ਠੀਕ ਹੈ, ਬਹੁਤ ਧੰਨਵਾਦ ਗੁਰਚਰਨ ਸਿੰਘ ਗਰੇਵਾਲ ਜੀ ਸਾਡੇ ਨਾਲ ਜੁੜਨ ਦੇ ਲਈ।